ਜੀਤ ਸਿੰਘ।
ਕਿਹੜੀ ਦੁਕਾਨ ਕਰਦੇ ਤੁਸੀਂ?
ਮਾੜਾ ਆਟੋ ਲੱਗਦਾ ਗੱਡੀਆਂ ਦਾ, ਇਨਵਰਟਰ ਬੈਟਰੀਆਂ ਦਾ ਕੰਮ।
ਕਿੰਨਾ ਕੁ ਚਿਰ ਹੋ ਗਿਆ ਇਹ ਦੁਕਾਨ ਕਰਦੇ ਨੂੰ?
ਵੀਹ ਤੋਂ ਪੱਚੀ ਸਾਲ ਹੋ ਗਏ।
ਤੇ ਦੇਖਿਆ ਜਾਵੇ ਕਿ ਇਹ ਟੈਂਕਰ ਉਹ ਪਹਿਲਾਂ ਤੋਂ ਆ ਰਹੇ ਸੀ ਜਾਂ ਇਹ ਆਖਰੀ ਇਹ ਜਿਹੜਾ ਹੁਣ ਇਹ ਇੱਥੇ ਨੂੰ ਮੁੜਿਆ ਸੀਗਾ?
ਪਹਿਲਾਂ ਵੀ ਮੁੜਦੇ ਉੱਦਾਂ ਦੇ ਜਾਂਦੇ ਆ ਇਹਨੂੰ। ਹਾਂਜੀ ਹਾਂਜੀ।
ਤੇ ਤੁਹਾਡਾ ਦੇਖਿਆ ਜਾਵੇ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਸਾਡਾ ਪੰਜ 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 ਛੇ ਦਾ ਖੁੱਲ੍ਹੇ ਵਿੱਚ ਬੰਦੇ ਹੀ ਆਏ ਤਾਂ ਜ਼ਿਆਦਾ ਹੀ ਪਤਾ ਹੋ ਸਕਦਾ, ਪੰਜ ਤਾਂ ਮੁੰਡੇ ਦਾ ਹੀ ਆ ਨਾ, ਪਤਾ ਲੱਗਦਾ।
ਹਾਲੇ ਕੁਛ ਨਹੀਂ ਪਤਾ ਲੱਗ ਰਿਹਾ।
ਹਾਂਜੀ ਹਾਂਜੀ। ਡੱਡੇ ਹੋ ਗਈ ਦੁਕਾਨ, ਡੱਡੇ ਜ਼ੀਰੋ ਹੀ ਆ ਜੀ।
ਤੇ ਬੈਟਰੀਆਂ ਕਿੰਨੀਆਂ ਕੁ ਸੀ ਵਿੱਚ?
ਬੈਟਰੀ ਵੱਡੇ ਸੀਗੇ, ਇਨਵਰਟਰ ਬੈਟਰੀ ਸੀਗੇ ਵੀਹ ਪੱਚੀ ਬੈਟਰੀ ਛੇ।
ਦੇਖਿਆ ਜਾਵੇ ਉਹਨਾਂ ਨੂੰ ਵੀ ਸੇਕ ਲੱਗ ਕੇ ਜਿਹੜਾ ਧਮਾਕਾ ਜਿਹੜਾ।
ਹਾਂ, ਉਹ ਪਟ ਪਟਾਕਾ ਪਟਾਕੇ ਉਹਨਾਂ ਜ਼ਿਆਦਾ ਕੰਮ ਹੋਇਆ, ਛੱਤਾਂ ਉੱਡ ਗਈਆਂ ਨਾ।
ਹੁਣ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਆ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਕੋਈ ਦੁਕਾਨਦਾਰਾਂ ਨਾਲ?
ਨਹੀਂ, ਅਜੇ ਨਹੀਂ ਕੋਈ ਵੀ, ਅਜੇ ਤਾਂ ਸਾਰੇ ਅਫੜਾ ਤਫੜੀ ਪਈ ਉਹ ਨਾ, ਸਾਰੇ ਉਹ ਜਿਹੜੇ ਡੈੱਡ ਬੋਡੀਆਂ ਉੱਧਰ ਹੀ ਦੌੜੇ ਫਿਰਦੇ ਆ ਨਾ।
ਦੇਖਿਆ ਜਾਵੇ ਤੁਹਾਡੇ ਮਨਾਂ 'ਚ ਵੀ ਰੋਸ ਵਾ, ਜਿਹੜੇ ਜਿਹੜੇ ਸਥਾਨਕ ਰਹਿੰਦੇ ਆ ਇਹਨਾਂ 'ਚ ਵੀ ਜਿਹੜਾ ਧਰਨਾ ਲਾਇਆ ਗਿਆ ਹੈ ਹੁਣ ਹੁਣ ਉਹ ਕਦ ਤੱਕ ਚੁੱਕਿਆ ਜਾਵੇਗਾ?
ਰੋਜ਼ ਤਾਂ ਹੈਗਾ, ਹਾਂਜੀ ਹਾਂਜੀ, ਗਲਤ ਕੰਮ ਹੋਇਆ। ਹਾਂਜੀ, ਉਹਨਾਂ ਲਈ ਤਾਂ ਬਹੁਤ ਔਖਾ ਕੰਮ ਆ ਗਿਆ। ਹਾਂਜੀ ਹਾਂਜੀ। ਉਹ ਤਾਂ ਹੁਣ ਜੇ ਆਪਣੇ ਜੋ ਮੰਗਾਂ ਦੱਸਣਗੇ ਵੀ ਆਪਾਂ ਸਾਨੂੰ ਇਹ ਕੰਮ ਬੰਦ ਹੋਣਾ ਚਾਹੀਦਾ ਆ, ਗਲਤ ਕੰਮ ਨਹੀਂ ਹੋਣਾ ਚਾਹੀਦਾ। ਸਿਲੰਡਰਾਂ ਮੌਤ ਦਾ ਘਰ ਹੀ ਹੈ ਤਾਂ ਸਿਲੰਡਰਾਂ ਦਾ, ਗੈਸ ਦਾ ਤਾਂ।
ਕਿੰਨੇ ਕੁ ਵਜੇ ਹਾਦਸਾ ਜਿਹੜਾ ਇਹ ਹੋ ਗਿਆ ਸੀਗਾ?
ਇਹ ਸਾਢੇ ਪੌਣੇ ਕੁ ਦਸ ਦੇ ਵਿੱਚ ਵਿੱਚ ਹੋਇਆ।
ਤੁਸੀਂ ਚੱਲ ਗਏ ਸੀਗੇ
ਅੱਛਾ, ਗਏ ਸੀ ਅਜੇ ਘਰੇ ਪਹੁੰਚੇ ਸੀਗੇ ਜੀ।
ਜਾਨੂੰ ਤੁਹਾਨੂੰ ਫੋਨ ਆਉਂਦਾ ਕਿ ਇਹ ਕੰਮ ਹੋ ਗਿਆ।
ਨਹੀਂ, ਅੱਗੇ ਇੱਦਾਂ ਸੀ, ਸਾਰੇ ਪਿੰਡਾਂ 'ਚ ਪਤਾ ਲੱਗਦਾ ਵੀ ਉਹ ਕਿਉਂ ਕੀ ਹੋ ਗਿਆ।
ਅੱਛਾ, ਤੁਸੀਂ ਸਥਾਨਕ ਹੀ ਰਹਿੰਦੇ ਇੱਥੇ ਨੇੜੇ ਤੇੜੇ ਰਹਿ।
ਇੱਥੇ ਲਾਗੇ ਪੈਂਦਾ, ਹਾਂਜੀ, ਦੂਰ ਤੇ ਆਦਮਪੁਰ ਤੇ ਜਲੰਧਰ ਪਤਾ, ਆਦਮਪੁਰ ਤੇ ਅੱਗ ਦਿੰਦੀ ਇੱਦਾਂ ਸੀ। ਬਸ ਪਤਾ ਲੱਗਾ ਸਾਨੂੰ ਫੋਨ ਆਇਆ ਵੀ ਇੱਥੇ ਤੁਹਾਡੇ ਕੀ ਹੋਇਆ, ਵੀ ਆਦਮਪੁਰ ਤੇ ਇੱਦਾਂ ਭੰਬਲ ਦੂਰ ਤੇ ਪਹੁੰਚਦੇ ਸੀ ਨਾ।
ਹੁਣ ਪ੍ਰਸ਼ਾਸਨ ਜਿਹੜਾ ਪਹੁੰਚਿਆ ਆ, ਤੁਹਾਡੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਕੀ ਮੰਗ ਰੱਖੀ ਜਾਵੇਗੀ?
ਮੰਗ ਜੀ ਇਹੀ ਆ ਵੀ ਗਲਤ ਕੰਮ ਜਿਹੜੇ ਹੁੰਦੇ ਆ ਬੰਦ ਹੋਣ, ਬਾਕੀ ਜਿਹੜਾ ਖਰਚਾ ਆਇਆ ਉਹਨਾਂ ਮਾੜਾ, ਕਿਉਂ ਉਹੀ ਰੁਜ਼ਗਾਰ ਹੁੰਦਾ ਸਾਰਿਆਂ ਦਾ।
ਠੀਕ ਹੈ ਜੀ। ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸਤਪਾਲ ਜੀ।
ਕਾਹਦੀ ਦੁਕਾਨ ਸੀ ਆਪਣੀ? ਕਾਹਦਾ ਕੰਮ ਕਰਦੇ ਸੀ?
ਇਹ ਬਿਲਡਿੰਗ ਮਟੀਰੀਅਲ ਦੀ ਸੈਲਰੀ 'ਤੇ ਕੰਮ ਕਰਦਾ ਜੀ, ਨੌਕਰੀ। ਅਤੇ ਰਾਤ ਹਾਦਸਾ ਵਾ- ਵਾਪਰਿਆ, ਬਹੁਤ ਜ਼ਿਆਦਾ ਮਾੜਾ ਕੰਮ ਹੋਇਆ, ਨੁਕਸਾਨ ਬਹੁਤ ਜ਼ਿਆਦਾ ਹੋਇਆ।
ਤੁਸੀਂ ਕਿੰਨੇ ਕੁ ਵਜੇ ਚੱਲ ਗਏ ਸੀ ਇੱਥੋਂ?
ਅਸੀਂ ਇੱਥੋਂ ਕੋਈ ਨੌ ਕੁ ਵਜੇ ਤੋਂ ਪਹਿਲਾਂ ਪਹਿਲਾਂ ਚੱਲ ਗਏ ਸੀ।
ਤੇ ਗਨੀਮਤ ਰਹੀ ਕਿ ਤੁਹਾਡਾ ਵੀ ਜਿਹੜਾ ਬਚਾਅ ਹੋ ਗਿਆ ਸੀ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ?
ਹਾਂਜੀ, ਸਾਨੂੰ ਜੀ ਪਿੰਡ ਹਾਹਾਕਾਰ ਮੱਚ ਗਈ, ਪਿੰਡੋਂ ਲੋਕ ਅੰਦਰੋਂ ਨਿਕਲਣ ਲੱਗੇ ਅਤੇ ਸਾਨੂੰ ਵੀ ਆਵਾਜ਼ ਸੁਣੀ, ਅਸੀਂ ਵੀ ਨਿਕਲੇ।
ਜਿਹੜੀਆਂ ਅੱਗ ਦੀਆਂ ਲਾਟਾਂ ਤੁਹਾਡੇ ਘਰਾਂ ਤੱਕ ਦੀਦੀਆਂ ਸੀ ਇਹ?
ਦੀਦੀਆਂ ਜੀ ਬਹੁਤ ਉੱਚੀਆਂ ਉੱਚੀਆਂ ਸੀਗੀਆਂ ਜੀ ਉਦੋਂ।
ਤੇ ਗੈਸ ਵੀ ਪਹੁੰਚੀ ਸੀ ਤੁਹਾਡੇ ਘਰਾਂ ਤੱਕ ਜਾਂ ਕਿੱਦਾਂ?
ਨਹੀਂ ਜੀ, ਗੈਸ ਨਹੀਂ ਪਹੁੰਚੀ, ਲੇਕਿਨ ਲਾਈਟ ਜ਼ਰੂਰ ਸਾਨੂੰ ਪਤਾ ਲੱਗਦਾ ਸੀ ਵੀ ਕੋਈ ਹਾਦਸਾ ਵਾਪਰ ਪਿਆ ਜਿਹੜਾ।
ਹੁਣ ਦੇਖਿਆ ਜਾਵੇ ਕਿ ਹੁਣ ਕੰਮਕਾਰ ਤੁਹਾਡਾ ਜਿਹੜਾ ਉਹ ਤਾਂ ਖਤਮ ਹੀ ਹੋ ਗਿਆ, ਤਾਂ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ?
ਖਤਮ, ਜ਼ੀਰੋ ਹੋ ਗਿਆ ਜੀ। ਬਸ ਜੀ ਹੁਣ ਇੱਦਾਂ ਹੀ ਆ ਜੀ, ਕੋਈ ਲੱਭਣਾ ਪੈਣਾ ਕੰਮ ਕਾਰ ਕੋਈ ਰੋਜ਼।
ਤੇ ਹੁਣ ਧਰਨਾ ਵੀ ਲਗਾਇਆ ਗਿਆ ਵਾ ਤੁਹਾਡੇ ਲੋ ਜਿਹੜੇ ਆ ਲੋਕ ਇੱਥੇ ਸਥਾਨਕ ਵਾ, ਤੇ ਹੁਣ ਉਹਨਾਂ ਨੂੰ ਮੰਗਾਂ ਕਿਹੜੀਆਂ ਪਹਿਲ ਦੇ ਆਧਾਰ 'ਤੇ ਰੱਖੀਆਂ ਜਾਵੇਗੀਆਂ?
ਹਾਂਜੀ ਹਾਂਜੀ। ਪਹਿਲ ਦੇ ਆਧਾਰ 'ਤੇ ਜੀ ਕੋਈ ਰੂਲ ਹੋਣੇ ਚਾਹੀਦੇ, ਗੈਸ ਏਜੰਸੀ ਨੂੰ ਚਾਹੀਦਾ ਕਿ ਰੂਲ ਕਰਨ। ਇਹ ਕੱਟ ਜਿਹੜੇ ਸੜਕ 'ਤੇ ਲੱਗੇ ਆ, ਪਹਿਲੀ ਗੱਲ ਤਾਂ ਇਹ ਬੰਦ ਹੋਣੇ ਚਾਹੀਦੇ ਆ ਅਤੇ ਰੂਲ ਹੋਣੇ ਚਾਹੀਦੇ ਆ ਗੌਰਮੈਂਟ ਦੇ। ਇੱਥੇ ਗੱਡੀ ਨਹੀਂ ਕੋਈ ਖੜ੍ਹੀ ਹੋਣੀ ਚਾਹੀਦੀ ਗੈਸ ਏਜੰਸੀ ਵਾਲੀ, ਕੋਈ ਸਿਲੰਡਰ ਵਾਲੀ, ਇਹ ਜਿਹੜਾ ਟੈਂਕਰ ਮੁੜਿਆ, ਇੱਦਾਂ ਮੁੜਨਾ ਨਹੀਂ ਚਾਹੀਦਾ।
ਕੀ ਲੱਗਦਾ ਕਿ ਇਹ ਗੈਸ ਜਿਹੜੀ ਹੈ ਇਹ ਨਜਾਇਜ਼ ਤੌਰ 'ਤੇ ਜਿਹੜੀ ਸਪਲਾਈ ਕਰਦੇ ਸੀ?
ਇਹ ਹਾਂਜੀ, ਇਹ ਇੱਦਾਂ ਦੇ ਕੰਮ ਹੋ ਰਿਹਾ ਜੀ ਸ਼ੁਰੂ ਤੋਂ। ਇਹ ਮੁੜਨ ਦੀ ਖਾਤਰ ਹੀ ਇਹ ਹਾਦਸਾ ਵਾਪਰਿਆ।
ਤੁਸੀਂ ਇਸ ਦੁਕਾਨ ਤੋਂ ਕਿੰਨਾ ਕੁ ਕੰਮ, ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ?
ਮੈਨੂੰ ਜੀ ਇੱਥੇ ਜੀ ਕੋਈ ਪੰਦਰਾਂ ਤੋਂ ਸੋਲਾਂ ਸਾਲ ਤੱਕ ਹੋ ਗਿਆ ਜੀ ਇੱਥੇ।
ਕੀ ਇਹ ਕੰਮ ਪਹਿਲਾਂ ਤੋਂ ਚੱਲਦਾ ਆ ਰਿਹਾ ਸੀ?
ਹਾਂਜੀ, ਪਹਿਲੋਂ ਤੋਂ ਚੱਲਦਾ ਆ ਰਿਹਾ ਜੀ।
ਠੀਕ।
ਹਾਂਜੀ।
ਦਸ ਵੀਹ ਰੁਪਏ ਵੱਟਣ ਦੀ ਖਾਤਰ ਤੁਸੀਂ ਸਾਰਾ ਦੇਖੋ ਕਰੋੜਾਂ ਦਾ ਨੁਕਸਾਨ ਹੋ ਗਿਆ ਹੈ।
ਭਾਜੀ ਹਾਂ ਭਾਜੀ, ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ, ਬਿਜਲੀ ਵਾਲਿਆਂ ਨੂੰ ਪਤਾ ਕਿੰਨੀ ਕਿੰਨੀ ਵਾਰੀ ਕਿੰਨੀ।
ਠੋਕਦਾ ਠੋਕਦਾ ਮੈਂ ਉੱਥੇ ਜਾ ਕੇ ਕਰਦਾ ਇਹਨਾਂ ਨੂੰ।